ਅਸੀਂ ਜਲੰਧਰ ਆਏ ਸਰ ਜੀ।
ਜਾਣਾ ਕਿੱਥੇ ਆ?
ਗਾਲਬ ਕਲਾਂ ਜੀ।
ਗਾਲਬ ਕਲਾਂ। ਤੇ ਮਤਲਬ ਔਨ the ਵੇ ਤੁਸੀਂ ਮਤਲਬ ਇੱਥੇ ਤਾਂ ਨਹੀਂ ਰੁਕਣਾ ਨਾ?
ਨਹੀਂ, ਕਿਸੇ ਘਰੇ ਹੀ ਆ।
ਘਰੇ ਜਾਣਾ ਸਿੱਧੇ। ਚਲੋ ਕੀ ਕੰਮ ਕਰਕੇ ਆਏ ਤੁਸੀਂ?
ਅਸੀਂ ਜਲੰਧਰ ਜੀ, ਇੱਕ ਪਾਸਪੋਰਟ ਦੇ ਕੇ ਬਾਹਰ ਜਾਣਾ।
ਚਲੋ ਠੀਕ ਆ।
ਹਾਂਜੀ ਸਰ ਜੀ, ਚੋਣਾਂ ਸੰਬੰਧੀ ਜੋ ਕੱਲ੍ਹ ਨੂੰ ਚੋਣਾਂ ਸ਼ੁਰੂ ਹੋ ਰਹੀਆਂ ਤੇ ਉਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਲੋਕ ਸਭਾ ਇਲੈਕਸ਼ਨ 2024 ਜਿਹੜੀ ਆ ਉਹ ਕੱਲ੍ਹ ਹੋਣ ਜਾ ਰਹੀ ਆ, ਜਿਸ ਦੇ ਸੰਬੰਧ ਵਿੱਚ ਅਸੀਂ ਆਪਣੇ ਏਰੀਏ ਦੇ ਵਿੱਚ ਸਾਰਾ ਸਟਾਫ, ਸਾਰੇ ਸਾਡੇ ਮੁਲਾਜ਼ਮ ਵੱਖ-ਵੱਖ ਬੂਥਾਂ ਦੇ ਉੱਤੇ ਜਾ ਚੁੱਕੇ ਆ ਤੇ ਅਸੀਂ ਜਿਹੜੇ ਉਹ ਚੈਕਿੰਗ ਕਰ ਰਹੇ ਆ, ਸ਼ੱਕੀ ਬੰਦੇ ਚੈੱਕ ਕਰ ਰਹੇ ਆ, ਕੋਈ ਆਊਟਸਾਈਡਰ ਹੈਗਾ ਬਾਹਰਲਾ ਕੇ ਬੰਦਾ, ਉਹ ਹੋਟਲ ਸਰਾਂ ਵਗੈਰਾ ਉਹ ਚੈੱਕ ਕਰ ਰਹੇ ਆ ਵੀ ਕੋਈ ਵੀ ਬੰਦਾ ਜਿਹੜਾ ਬਾਹਰਲਾ ਇੱਥੇ ਆਊਟਸਾਈਡਰ ਨਾ ਹੋਵੇ। ਇਸ ਤੋਂ ਇਲਾਵਾ ਅਸੀਂ ਸਾਰੇ ਜਿੱਥੇ ਜਿੱਥੇ ਵੀ ਕੋਈ ਸਾਡੇ ਕੋਈ ਸ਼ਿਕਾਇਤ ਆਉਂਦੀ ਆ, ਉਹਦਾ ਤੁਰੰਤ ਮੌਕੇ 'ਤੇ ਜਾ ਕੇ ਨਿਪਟਾਰਾ ਕਰ ਰਹੇ ਹਾਂ ਤੇ ਬਿਲਕੁਲ ਅਸੀਂ ਸ਼ਾਂਤੀਪੂਰਵਕ ਜਿਹੜੀਆਂ ਇਲੈਕਸ਼ਨ ਕਰਵਾਵਾਂਗੇ। ਔਰ ਅਸੀਂ ਬਿਲਕੁਲ ਸਾਰਾ ਜਿਹੜਾ ਸਾਡੇ SHO ਸਾਹਿਬ, ਮੈਂ ਖੁਦ ਜਿਹੜੇ ਇੱਥੇ ਮਹਿਤਪੁਰ ਦੇ ਵਿੱਚ ਤੇ ਸਾਰਾ ਲਾਅ ਐਂਡ ਆਰਡਰ ਦੇਖ ਰਿਹਾ।
ਇਹ ਸਰ ਜਿਹੜੀਆਂ ਬਾਹਰਲੀਆਂ ਵੀ ਜਿੱਦਾਂ BSF ਹੋ ਗਿਆ ਐਰਾ ਵਗੈਰਾ, ਇਹ 'ਚ ਕੋਈ ਹੈ ਕੋਈ ਪੈਰਾਸ਼ੂਟ ਪੁਲਿਸ ਆਈ ਹੋਈ ਜਿਹੜੀ ਡਿਊਟੀ ਤੇ?
ਹਾਂਜੀ, ਜਿਹੜੀ ਪੈਰਾ ਮਿਲਟਰੀ ਫੋਰਸ ਹੈਗੀ ਆ, ਉਹ ਜਿੱਥੇ ਸਾਡੇ ਵਲਨਰੇਬਲ ਬੂਥ ਹੈਗੇ ਆ, ਜਿੱਥੇ ਕੋਈ ਸੈਂਸਿਟੀਵਿਟੀ ਹੈਗੀ ਆ, ਉਹਨਾਂ ਉੱਥੇ ਬੂਥਾਂ ਦੇ ਉੱਤੇ ਹੈਗੇ ਆ ਤੇ ਪਲੱਸ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਹੈਗੀਆਂ ਸਾਡੀਆਂ, ਉਹਨਾਂ ਦੇ ਨਾਲ ਵੀ ਫੋਰਸ ਜਿਹੜੀ ਪੈਰਾ ਮਿਲਟਰੀ ਫੋਰਸ ਲੱਗੀ ਆ।
ਹੂੰ ਹੂੰ
ਬਾਕੀ ਸਾਡੀਆਂ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਵੱਖ-ਵੱਖ ਖੇਤਰਾਂ ਦੇ ਵਿੱਚ ਲਾਈਆਂ ਹੋਈਆਂ, ਤਕਰੀਬਨ 10-10 ਪਿੰਡ ਉਹਨਾਂ ਨੂੰ ਵੰਡ ਕੇ ਦਿੱਤੇ ਹੋਏ ਆ ਤੇ ਉਹ ਵੀ ਪੈਟਰੋਲਿੰਗ ਕਰ ਰਹੇ ਆ। ਉਸ ਤੋਂ ਇਲਾਵਾ SHO ਸਾਹਿਬ, ਮੈਂ ਖੁਦ ਤੇ ਸਾਡੇ ਨਾਲ ਰਿਜ਼ਰਵਾਂ ਪੂਰਾ ਜਿਹੜਾ ਅਸੀਂ ਮੁਸਤੈਦੀ ਨਾਲ ਡਿਊਟੀ ਕਰ ਰਹੇ ਹਾਂ ਤੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਪੁਰਅਮਨ ਢੰਗ ਦੇ ਨਾਲ ਜਿਹੜਾ ਉਹ ਰਹਿਣ ਤੇ ਆਪਣੇ ਵੋਟ ਦਾ ਜਿਹੜਾ ਉਹ ਸ਼ਾਂਤੀਪੂਰਵਕ ਢੰਗ ਦੇ ਤਰੀਕੇ ਦੇ ਨਾਲ ਆਪਣਾ ਇਸਤੇਮਾਲ ਕਰਨ ਤੇ ਵੱਧ ਤੋਂ ਵੱਧ ਜਿਹੜੇ ਵੋਟ ਪਾਉਣ ਆਪਣਾ ਵੋਟ ਦੇ ਅਧਿਕਾਰ।
ਜਿਹੜੇ ਬਾਹਰਲੇ ਤੁਸੀਂ ਕਹਿੰਦੇ ਸ਼ਰਾਰਤੀ ਹੈ, ਕਿੱਦਾਂ ਤੁਹਾਨੂੰ ਪਤਾ ਲੱਗੂਗਾ ਵੀ ਬਾਹਰਲੇ ਜਿਹੜੇ ਆਸ
ਨਹੀਂ, ਅਸੀਂ ਹੋਟਲ ਸਰਾਂ ਜਿਹੜਾ ਕੋਈ ਬੰਦਾ ਉਹ ਕਿਤੇ ਕੋਈ ਠਹਿਰਿਆ ਨਾ ਹੋਵੇ, ਉਹ ਅਸੀਂ ਚੈੱਕ ਕਰ ਰਹੇ ਹਾਂ। ਹੁਣ ਵੀ ਅਸੀਂ ਇਹੀ ਜਿਹੜਾ ਮੈਂ ਤੇ SHO ਸਾਹਿਬ ਅਸੀਂ ਹੋਟਲ ਤੇ ਸਰਾਂ ਚੈੱਕ ਕਰ ਰਹੇ ਹਾਂ।
ਅੱਛਾ, thank you sir.
ਕਿੱਧਰੋਂ ਆਏ ਤੁਸੀਂ ਭਾਈ ਸਾਹਿਬ?
ਅਸੀਂ ਜਲੰਧਰ ਆਏ ਸਰ ਜੀ।
ਜਾਣਾ ਕਿੱਥੇ ਆ?
ਗਾਲਬ ਕਲਾਂ ਜੀ।
ਗਾਲਬ ਕਲਾਂ। ਤੇ ਮਤਲਬ ਔਨ the ਵੇ ਤੁਸੀਂ ਮਤਲਬ ਇੱਥੇ ਤਾਂ ਨਹੀਂ ਰੁਕਣਾ ਨਾ?
ਨਹੀਂ, ਕਿਸੇ ਘਰੇ ਹੀ ਆ।
ਘਰੇ ਜਾਣਾ ਸਿੱਧੇ। ਚਲੋ ਕੀ ਕੰਮ ਕਰਕੇ ਆਏ ਤੁਸੀਂ?
ਅਸੀਂ ਜਲੰਧਰ ਜੀ, ਇੱਕ ਪਾਸਪੋਰਟ ਦੇ ਕੇ ਬਾਹਰ ਜਾਣਾ।
ਚਲੋ ਠੀਕ ਆ।